Punjabi Tabsra ਪੇਜ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪਿਛਲੇ ਦਿਨੀਂ ਕੰਮ ਹੋਣ ਕਰਕੇ ਕੁਝ ਰੁਝੇਵੇਂ ਇਹੋ ਜਿਹੇ ਸੀ, ਤੁਹਾਡੇ ਨਾਲ ਜੁੜਨ ਦਾ ਮੌਕਾ ਨਹੀਂ ਮਿਲਿਆ ਤੇ ਅੱਜ ਫਿਰ ਆਪਾਂ ਕੋਸ਼ਿਸ਼ ਕੀਤੀ ਹੈ ਕਿ 2-4 ਮਿੰਟ ਲਈ ਤੁਹਾਡੇ ਨਾਲ ਕੁਝ ਸ਼ਬਦਾਂ ਦੀ ਸਾਂਝ ਪਾਈ ਜਾਵੇ, ਕੁਝ ਗੱਲਾਂ ਬਾਤਾਂ ਕੀਤੀਆਂ ਜਾਣ। ਤੇ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਫਸਲਾਂ ਤੇ ਨਸਲਾਂ ਦੀ ਲੜਾਈ ਚੱਲ ਰਹੀ ਆ। ਪੰਜਾਬ, ਆਪਾਂ ਕਹਿ ਲਈਏ, ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ ਤੇ ਪੰਜਾਬ ਸੰਘਰਸ਼ ਦਾ ਪਿੜ ਬਣਿਆ ਹੋਇਆ। ਬੜਾ ਕੁਝ ਪੰਜਾਬ ਦੇ ਵਿੱਚ ਉਥਲ-ਪੁਥਲ ਹੋ ਰਿਹਾ। ਵੈਸੇ ਤਾਂ ਜੇ ਪੰਜਾਬ ਦੀ ਸਮੱਸਿਆਵਾਂ ਦੀ ਗੱਲ ਕਰੀਏ, ਪੰਜਾਬ ਨੂੰ ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਸਾਈਕਲ ਨੂੰ ਓਵਰਹਾਲ ਕਰ ਦਿਓ, ਉਹ ਓਵਰਹਾਲ ਕਰਨ ਵਾਲੀ ਗੱਲ ਹੋਈ ਪਈ ਆ ਵੀ ਇਹਦੀਆਂ ਗੋਲੀਆਂ ਵੀ ਬਦਲਣ ਵਾਲੀਆਂ, ਇਹਦੇ ਪੈਡਲ ਵੀ ਚੇਂਜ ਕਰਨ ਵਾਲੇ ਆ, ਇਹਦੇ ਚੱਕਿਆਂ ਨੂੰ ਵੀ ਗਰੀਸ ਦੇਣ ਵਾਲੀ ਆ, ਚੈਨ ਵੀ ਬਦਲਣ ਵਾਲੀ ਆ ਤੇ ਸਾਰਾ ਕੁਛ ਇਹਦਾ ਕਰਨ ਵਾਲਾ। ਵੀ ਸਮੱਸਿਆਵਾਂ ਬਹੁਤ ਨੇ ਤੇ ਹੱਲ ਬੜੇ ਥੋੜ੍ਹੇ ਨਿਕਲ ਰਹੇ ਨੇ। ਖੈਰ, ਬਹਰਹਾਲ ਆਪਾਂ ਗੱਲ ਜਿਹੜੀ ਕਰਨੀ ਆ ਅੱਜ, ਉਹ ਫਸਲਾਂ ਨਸਲ ਨਾਲ ਜੁੜੀ ਹੋਈ ਗੱਲ ਹੀ ਆ ਕਿ ਅਸੀਂ ਪਿਛਲੇ ਦਿਨੀਂ ਕੌਮਾਂਤਰੀ ਮਾਤ ਭਾਸ਼ਾ ਦਿਵਸ ਮਨਾਇਆ। ਭਾਸ਼ਾ ਬਾਰੇ ਬੜੀ ਚਿੰਤਾ ਤੇ ਚਿੰਤਨ ਹੋਇਆ ਕਿ ਜਿਹੜੀ ਪੰਜਾਬੀ ਭਾਸ਼ਾ, ਉਹਦਾ ਦਾਇਰਾ ਸੁੰਗੜ ਰਿਹਾ, ਪੰਜਾਬੀ ਦਾ ਸ਼ਬਦਕੋਸ਼ ਘਟ ਰਿਹਾ, ਪੰਜਾਬੀ ਬੋਲਣ ਵਾਲੇ ਲੋਕ ਘਟ ਰਹੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਪਿਛਲੇ ਦਿਨੀਂ ਹੋਈਆਂ ਤੇ ਉਸ ਗੱਲ ਦੇ ਵਿੱਚੋਂ ਮੇਰੇ ਮਨ ਦੇ ਵਿੱਚੋਂ ਕੁਝ ਖਿਆਲ ਆਏ ਨੇ ਜਿਹੜੇ ਮੈਂ ਸਾਂਝੇ ਤੁਹਾਡੇ ਨਾਲ ਕਰਨੇ ਨੇ ਕਿ ਮੈਨੂੰ ਲੱਗਦਾ ਪੰਜਾਬੀ ਨੂੰ ਕੋਈ ਖਤਰਾ ਨਹੀਂ, ਪੰਜਾਬੀ ਕਿਸੇ ਪਾਸੇ ਕੋਈ ਛੋਟੀ ਨਹੀਂ ਹੋਣੀ, ਕੋਈ ਸੁੰਗੜਦੀ ਨਹੀਂ। ਬਸ ਆਪਾਂ ਪੰਜਾਬੀ ਬੋਲਣ ਵਾਲੇ ਇੱਥੇ ਰੱਖ ਲਈਏ, ਪੰਜਾਬੀ ਬੋਲਣ ਵਾਲੇ ਆਪਦਾ ਮੁਲਕ, ਆਪਦਾ ਖਿੱਤਾ, ਆਪਦਾ ਜਿਹੜਾ ਘਰ ਆ, ਉਹ ਛੱਡ ਕੇ ਨਾ ਜਾਣ। ਜਦੋਂ ਹੁਣ ਇਸ ਫਰੰਟ ਤੇ ਸਾਡੇ ਬੱਚੇ ਕੈਨੇਡਾ ਜਾ ਰਹੇ ਨੇ, ਪੰਜਾਬ ਖਾਲੀ ਹੋ ਰਿਹਾ, ਜਿੱਥੇ ਅਸੀਂ ਕਹਿੰਦੇ ਹਾਂ ਪੰਜਾਬ ਦਾ ਬੌਧਿਕ ਬ੍ਰੇਨ ਡਰੇਨ ਹੋ ਰਹੀ ਆ, ਉੱਥੇ ਸਾਡੀ ਬੋਲੀ ਨੂੰ ਵੀ ਇਸ ਚੀਜ਼ ਦਾ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਢਾਹ ਲੱਗ ਰਹੀ ਆ। ਸੋ ਪੰਜਾਬੀ ਜਿੰਨਾ ਚਿਰ ਬੋਲਣ ਵਾਲੇ ਰਹਿਣਗੇ, ਪੰਜਾਬੀ ਬੋਲਣ ਵਾਲਿਆਂ ਨੂੰ ਮੋੜ ਲਿਆਓ, ਪੰਜਾਬੀ ਬੋਲਣ ਵਾਲਿਆਂ ਨੂੰ ਇੱਥੇ ਰੱਖ ਲਓ, ਤਾਂ ਪੰਜਾਬੀ ਨੂੰ ਕੋਈ ਖਤਰਾ ਨਹੀਂ। ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ, ਮੈਂ ਥੋੜ੍ਹਾ ਜਿਹਾ ਇਤਿਹਾਸ ਦੇ ਵਿੱਚ ਜਾਵਾਂ ਕਿ ਸੂਬਿਆਂ ਦਾ ਪੁਨਰਗਠਨ ਹੋਇਆ, ਉਹਦੇ ਵਿੱਚ ਪੰਜਾਬੀ ਭਾਸ਼ਾ ਦੇ ਆਧਾਰ ਤੇ ਵੀ ਸੂਬੇ ਬਣੇ ਤੇ 1 ਨਵੰਬਰ 1966 ਨੂੰ ਪੰਜਾਬ ਦਾ ਗਠਨ ਵੀ ਕੁਛ ਇਸੇ ਤਰ੍ਹਾਂ ਹੀ ਹੋਇਆ। ਜੇ ਅਸੀਂ ਕਹਿ ਦਿੰਦੇ ਹਾਂ ਪੰਜਾਬ ਸੂਬਾ ਸੀ, ਬਹੁਤ ਵੱਡਾ ਸੀ, ਹੈ ਨਾ, ਉਹ ਹੁਣ ਪੰਜਾਬ ਸੂਬੀ ਰਹਿ ਗਈ, ਤਾਂ ਉਹ ਵੀ ਭਾਸ਼ਾ ਦੇ ਆਧਾਰ ਤੇ ਹੀ ਹੋਇਆ। ਤੇ ਕਿਤੇ ਨਾ ਕਿਤੇ ਭਾਸ਼ਾ ਦੇ ਵਿੱਚ ਖੁਦ ਮੁਖਤਾਰੀ ਦੀ ਮੰਗ ਉੱਠੀ ਸੂਬਿਆਂ ਵੱਲੋਂ, ਤਾਂ ਉਹਦੇ ਵਿੱਚ ਜੇ ਅਸੀਂ ਦੇਖਦੇ ਹਾਂ ਡਿਪਲੋਮੈਟਿਕ ਤੌਰ ਤੇ, ਕਿਤੇ ਨਾ ਕਿਤੇ ਪ੍ਰਸ਼ਾਸਨਿਕ ਤੌਰ ਤੇ ਕੋਸ਼ਿਸ਼ਾਂ ਹੋਈਆਂ ਕਿ ਪੰਜਾਬ ਦੇ ਵਿੱਚ ਹੋਰ ਭਾਸ਼ਾਵਾਂ ਬੋਲਣ ਵਾਲੇ ਲੋਕ ਲਿਆਂਦੇ ਜਾਣ, ਪੰਜਾਬ ਨੂੰ ਮਿਕਸ ਸੂਬਾ ਬਣਾਇਆ ਜਾਵੇ, ਬਹੁ ਭਾਸ਼ਾਈ ਸੂਬਾ ਬਣਾਇਆ ਜਾਵੇ। ਤੇ ਉਹ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ ਕਿ ਪੰਜਾਬ ਦੇ ਵਿੱਚ ਜੇ ਅਸੀਂ ਪੰਜਾਬ ਦੀ ਡੈਮੋਗ੍ਰਾਫੀ ਦੇਖੀਏ, ਪੰਜਾਬ ਦੀ ਜਿਹੜੀ ਪਾਪੂਲੇਸ਼ਨ ਦੀ ਦੇਖੀਏ, ਡੇਟਾ ਕੱਢ ਕੇ ਦੇਖੀਏ, ਅੰਕੜਾ ਕੱਢ ਕੇ ਦੇਖੀਏ ਕਿ ਪੰਜਾਬ ਦੇ ਵਿੱਚ ਪੰਜਾਬੀ ਬੋਲਣ ਵਾਲੇ ਲੋਕ ਕਿੰਨੇ ਨੇ, ਤਾਂ ਉਹ ਬੜਾ ਘਟਦਾ ਜਾ ਰਿਹਾ ਦਿਨੋਂ ਦਿਨ। ਇਹ ਜ਼ਰੂਰ ਚਿੰਤਾ ਦਾ ਵਿਸ਼ਾ, ਇਹ ਸਾਡੇ ਸਾਰਿਆਂ ਲਈ ਚਿੰਤਾ ਇਹਦੀ ਕਰਨੀ ਵੀ ਬਣਦੀ ਹੈ।
ਤੇ ਅਗਲੀ ਗੱਲ ਜਿਹੜੀ ਆਪਾਂ ਫਸਲਾਂ ਦੀ ਕਰੀਏ, ਫਸਲਾਂ ਲਈ ਸੰਘਰਸ਼ ਹੋ ਰਿਹਾ, ਖੇਤਾਂ ਲਈ ਸੰਘਰਸ਼ ਹੋ ਰਿਹਾ, ਪਰ ਜਦੋਂ ਸਾਡੇ ਖੇਤ ਸਾਂਭਣ ਵਾਲੇ ਹੀ ਹੈ ਨਹੀਂ, ਖੇਤ ਸਾਂਭਣ ਵਾਲੇ ਬੱਚੇ ਹੀ ਸਾਡੇ ਬਾਹਰ ਚਲੇ ਗਏ, ਉਹਨਾਂ ਨੂੰ ਕੋਈ ਬਹੁਤਾ ਨਹੀਂ ਰਹਿਣਾ ਇਸ ਚੀਜ਼ ਦਾ ਕਿ ਸਾਡੇ ਖੇਤ ਵੱਟ ਡੌਲ ਜਾਂ ਜਿੱਥੇ ਵੀ ਸਾਡਾ ਹੈਗਾ। ਸੋ ਇਸ ਮਸਲੇ 'ਤੇ ਥੋੜ੍ਹਾ ਜਿਹਾ ਚਿੰਤਨ ਕਰਨ ਦੀ ਵੀ ਲੋੜ ਆ ਤੇ ਪੰਜਾਬੀਆਂ ਨੂੰ ਵਾਪਸ ਲਿਆਉਣ ਦੀ ਵੀ ਲੋੜ ਆ। ਸੋ ਪੰਜਾਬ ਦੇ ਵਿੱਚ ਅਸੀਂ ਸ਼ਹਿਰਾਂ ਦੀ ਗੱਲ ਕਰਦੇ ਹਾਂ ਅੱਜ, ਤਾਂ ਅਸੀਂ ਦੇਖਦੇ ਹਾਂ ਕਿ ਉੱਥੇ ਬਿਲਕੁਲ ਹਿੰਦੀ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਆ ਜਾਂ ਅੰਗਰੇਜ਼ੀ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਆ। ਸਾਨੂੰ ਭਾਸ਼ਾ ਨਾਲ ਕਿਸੇ ਨਾਲ ਕੋਈ ਜੈਲਸੀ ਨਹੀਂ, ਕੋਈ ਈਰਖਾ ਨਹੀਂ। ਆਪਾਂ ਕਹਿੰਦੇ ਹੁੰਦੇ ਹਾਂ ਵੀ ਬੰਦਾ ਜਿੰਨੀਆਂ ਭਾਸ਼ਾਵਾਂ ਸਿੱਖਦਾ, ਉਹਦੇ ਵਿੱਚੋਂ ਓਨੇ ਮਨੁੱਖ ਪੈਦਾ ਹੁੰਦੇ ਨੇ। ਤਾਂ ਵਿਅਕਤੀ ਦਾ ਜਿਹੜਾ ਬੌਧਿਕ ਤੇ ਵਿਅਕਤੀਤਵ ਆ ਜਿਹੜਾ, ਉਹ ਬਹੁਤ ਵਿਸ਼ਾਲ ਹੁੰਦਾ ਭਾਸ਼ਾ ਬੋਲਣ ਦੇ ਨਾਲ। ਪਰ ਫਿਰ ਵੀ ਕਿਤੇ ਨਾ ਕਿਤੇ ਪੰਜਾਬੀ ਦੀ ਸਲਾਮਤੀ ਲਈ, ਪੰਜਾਬੀ ਦੀ ਖੈਰ ਖੁਆਹ ਲਈ, ਪੰਜਾਬੀ ਦੀ ਪ੍ਰਫੁੱਲਤਾ ਲਈ ਸਾਨੂੰ ਜਿਹੜਾ ਹੈਗਾ ਯਤਨ ਕਰਨ ਦੀ ਲੋੜ ਆ। ਪੰਜਾਬੀ ਭਾਸ਼ਾ ਬੋਲਣ ਵਾਲੇ ਸਾਡੇ ਬੱਚੇ ਆ ਜਿਹੜੇ, ਜਾਂ ਸਾਡੀ ਪੀੜ੍ਹੀ ਆ, ਉਹ ਇੱਥੇ ਰੱਖਣ ਦੀ ਲੋੜ ਆ। ਇੱਕ ਬਿਰਲਾਪ ਆ, ਇੱਕ ਸੰਤਾਪ ਆ। ਸਾਡੇ ਜਿਹੜੇ ਪੇਰੈਂਟਸ ਆ, ਉਹ ਉੱਥੇ ਜਾਂਦੇ ਨੇ। ਆਪਾਂ ਪ੍ਰਵਾਸ ਨੂੰ ਵੀ ਨਹੀਂ ਕਹਿੰਦੇ ਕਿ ਇਹਨੂੰ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਵਿਸ਼ਾ ਵਿਧਾਨ ਦੇ ਵਿੱਚ ਲਿਆਉਣ ਦੀ ਲੋੜ ਆ। ਤੇ ਨਹੀਂ, ਜਿਹੜੀ ਪੰਜਾਬੀ ਆ ਸਾਡੀ, ਇਹ ਗੁਰੂਆਂ ਪੀਰਾਂ ਦੀ ਜਿਸ ਤਰ੍ਹਾਂ ਕਿਹਾ ਭਾਸ਼ਾ ਹੈਗੀ ਆ, ਬੋਲੀ ਆ, ਸਾਡੀ ਮਾਂ ਬੋਲੀ ਆ, ਮਾਖਿਓਂ ਮਿੱਠੀ, ਲੋਰੀਆਂ, ਘੋੜੀਆਂ, ਜੋੜੀਆਂ ਵਾਲੀ ਬੋਲੀ ਆ, ਇਹ ਜਿੰਦਾਬਾਦ ਰਹਿਣੀ ਆ। ਤੇ ਆਪਾਂ ਕੋਸ਼ਿਸ਼ ਕਰੀਏ। ਹੁਣ ਅਸੀਂ ਜਦੋਂ ਪ੍ਰੈਕਟੀਕਲ ਅਪਰੋਚ ਦੀ ਗੱਲ ਕਰਦੇ ਹਾਂ, ਸਾਡੇ ਜਵਾਕ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਨੇ, ਸਾਡੇ ਜਵਾਕ ਵਿਆਹਾਂ ਦੇ ਵਿੱਚ, ਪੈਲਸਾਂ ਦੇ ਵਿੱਚ ਅੰਗਰੇਜ਼ੀ ਧੁਨਾਂ 'ਤੇ, ਜਿਹੜੇ ਮਾਈਕਲ ਜੈਕਸਨ ਦੀਆਂ ਧੁਨਾਂ 'ਤੇ ਨੱਚਦੇ ਨੇ, ਜਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿੱਥੇ ਅਸੀਂ ਆਪਦੀ ਮਾਤ ਭਾਸ਼ਾ ਦੇ ਨਾਲ ਵਿਤਕਰਾ ਕਰਦੇ ਹਾਂ। ਜਿਹੜੀ ਭਾਸ਼ਾ ਸਾਨੂੰ ਸਮਝ ਆਉਂਦੀ ਆ, ਜਿਹੜੀ ਭਾਸ਼ਾ ਸਾਡੀ ਧੁਰ ਅੰਦਰ ਤੱਕ ਵਸੀ ਹੋਈ ਆ, ਰਮੀ ਹੋਈ ਆ, ਤਾਂ ਉਹਨੂੰ ਛੱਡ ਕੇ ਅਸੀਂ ਇੱਕ ਸੋ ਕਾਲਡ ਫੈਸ਼ਨ ਵਾਸਤੇ, ਇੱਕ ਵਾਧੂ ਦੀ ਦਿਖਾਵਾ ਵਾਸਤੇ ਅਸੀਂ ਉਸ ਪਾਸੇ ਵੱਲ ਜਾਂਦੇ ਹਾਂ। ਸੋ ਵੈਸੇ ਪੰਜਾਬੀ ਭਾਸ਼ਾ ਬੜੀ ਵਿਸ਼ਾਲ ਆ, ਇਹਨੇ ਬੜੇ ਸ਼ਬਦ ਲਏ ਨੇ, ਬੜੇ ਸ਼ਬਦ ਦਿੱਤੇ ਨੇ, ਤਾਂ ਉਹ ਵਿਸ਼ਾਲ ਹੋਈ ਆ, ਇਹਨੇ ਕਿਨਾਰੇ ਤੋੜੇ ਨੇ, ਕੰਢੇ ਤੋੜੇ ਨੇ। ਤਾਂ ਇੱਕ ਹੋਰ ਮੈਂ ਜਿਹੜੀ ਮੈਨੂੰ ਲੱਗਦੀ ਹੈ ਗੱਲ, ਕਿਤੇ ਨਾ ਕਿਤੇ ਭਾਸ਼ਾ ਦਿਵਸ ਮਨਾਇਆ ਜਾਂਦਾ ਹੈ, ਮਾਤ ਭਾਸ਼ਾ ਦਿਵਸ ਨਵੰਬਰ ਦੇ ਵਿੱਚ, ਸਰਕਾਰ ਵੱਲੋਂ ਬੜੇ ਜਿਹੜੇ ਪੋਸਟਰ ਆ, ਫਲੈਕਸ ਆ, ਹੋਰ ਬੜੀਆਂ ਕਾਨਫਰੰਸਾਂ, ਗੋਸ਼ਟੀਆਂ ਕੀਤੀਆਂ ਜਾਂਦੀਆਂ ਨੇ, ਪਰ ਉਹ ਗੋਸ਼ਟੀਆਂ ਗੋਸ਼ਟੀਆਂ ਰਹਿ ਜਾਂਦੀਆਂ ਨੇ। ਤਾਂ ਮੈਨੂੰ ਨਹੀਂ ਲੱਗਦਾ ਕਿਸੇ ਮਹਿਕਮੇ ਨੂੰ ਟਾਰਗੇਟ ਦਿੱਤਾ ਜਾਂਦਾ ਕਿ ਤੁਸੀਂ ਪੰਜਾਬੀ ਲਈ ਕੀ ਕੀਤਾ। ਉਹਨਾਂ ਦੀ ਸੂਖਮ ਯੋਜਨਾ ਕੋਈ ਹੋਵੇ ਕਿ ਅਸੀਂ ਪੰਜਾਬੀ ਦੀ ਪ੍ਰਫੁੱਲਤਾ ਲਈ ਆਹ ਕਰਾਂਗੇ, ਉਸ ਤੋਂ ਬਾਅਦ ਉਹਨਾਂ ਦੀ ਕੋਈ ਦਰਜਾਬੰਦੀ ਕਿ ਆਹ ਮਹਿਕਮੇ ਨੇ ਭਾਸ਼ਾ ਲਈ ਬਹੁਤ ਕੰਮ ਕੀਤਾ, ਉਹਨੂੰ ਅਸੀਂ ਕੋਈ ਸਟੇਟ ਲੈਵਲ 'ਤੇ, ਉਹਦੇ ਕਰਮਚਾਰੀਆਂ ਨੂੰ ਸਟੇਟ ਲੈਵਲ 'ਤੇ ਸਨਮਾਨ, ਇਹਨਾਂ ਨੇ ਪੰਜਾਬੀ ਲਈ ਜਿਹੜਾ ਕੰਮ ਕੀਤਾ। ਕੇਵਲ ਸਰਕਾਰੀ ਪੱਤਰ ਕੱਢਣ ਨਾਲ ਪੰਜਾਬੀ ਦੀ ਪ੍ਰਫੁੱਲਤਾ ਨਹੀਂ ਹੋਣੀ। ਪੰਜਾਬ ਦੇ ਮੁੱਖ ਮੰਤਰੀ ਜਿਹੜੇ ਲਛਮਣ ਸਿੰਘ ਗਿੱਲ, ਮਾਫ਼ ਚਾਹੁੰਦਾ, ਲਛਮਣ ਸਿੰਘ ਗਿੱਲ ਨੇ ਪੰਜਾਬੀ ਲਈ ਬੜਾ ਕੰਮ ਕੀਤਾ। ਉਹਨਾਂ ਨੇ ਲਕੀਰ ਵਾਹ ਕੇ ਪੰਜਾਬੀ ਲਈ ਖੜ੍ਹੇ। ਤਾਂ ਜਿੱਥੇ ਸਾਡੇ ਨਾਮਕਰਨ ਹੋਣੇ ਚਾਹੀਦੇ ਨੇ ਪੰਜਾਬੀ ਦੇ ਵਿੱਚ, ਬੱਚਿਆਂ ਦੇ ਨਾਮ, ਜਿਵੇਂ ਆਪਾਂ ਕਹਿ ਲਈਏ ਫਤਿਹ ਸਿੰਘ, ਹੈ ਨਾ, ਰਣਜੀਤ ਸਿੰਘ, ਇਸ ਤਰ੍ਹਾਂ ਦੇ ਨਾਮ ਜਿਨ੍ਹਾਂ ਦੇ ਵਿੱਚ ਇੱਕ ਚੜ੍ਹਦੀ ਕਲਾ ਹੋਵੇ, ਇੱਕ ਹੁਲਾਸ ਹੋਵੇ, ਉਸ ਤਰ੍ਹਾਂ ਦੀ ਸਾਨੂੰ ਪ੍ਰਫੁੱਲਤ ਕਰਨ ਦੀ ਲੋੜ ਆ। ਸੋ ਅੱਜ ਛੋਟੀ ਜਿਹੀ ਆਪਾਂ ਗੱਲ ਤੁਹਾਡੇ ਨਾਲ ਕੀਤੀ ਆ Punjabi Tabsra ਦੇ ਮਾਧਿਅਮ ਤੇ। ਆਪਾਂ ਦੁਬਾਰੇ ਹੁਣ ਲਗਾਤਾਰ ਜੁੜਾਂਗੇ ਤੁਹਾਡੇ ਨਾਲ। ਗੱਲਬਾਤ ਠੀਕ ਲੱਗੀ ਹੋਊਗੀ। ਸਾਰੇ ਸਲਾਮਤ ਰਹੋ, ਜਿੰਦਾਬਾਦ ਰਹੋ। ਪੰਜਾਬ, ਪੰਜਾਬ, ਪੰਜਾਬੀ, ਪੰਜਾਬੀਅਤ ਲਈ ਅਸੀਂ ਸਾਰੇ ਕੰਮ ਕਰਦੇ ਰਹੀਏ। ਧੰਨਵਾਦ।